ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਸੰਗਤਾਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਜਿਹੜੀਆਂ ਦੇਸ਼ਾਂ ਵਿਦੇਸ਼ਾਂ ਵਿੱਚ ਮਨਾ ਰਹੀਆਂ, ਜਿੱਥੇ ਕਿ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਵਿਸ਼ੇਸ਼ ਤੌਰ ਤੇ ਜਿਹੜਾ ਵਾ ਇਹ ਜਿਹੜਾ ਪ੍ਰਕਾਸ਼ ਦਿਹਾੜਾ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ। ਤੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਿਛਲੇ ਕੁਝ ਸਾਲਾਂ ਤੋਂ ਫੁੱਲਾਂ ਦੀ ਭਾਰੀ ਜਿਹੜੀ ਆ ਸਜਾਵਟ ਕੀਤੀ ਜਾਂਦੀ ਆ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਜਿਹੜਾ ਵਾ ਉਹਨਾਂ ਦਾ ਪ੍ਰਕਾਸ਼ ਦਿਹਾੜਾ ਵਾ, ਸੰਗਤਾਂ ਜਿਹੜੀਆਂ ਵਾ ਉਹ ਬੜੇ ਵੱਡੇ ਪੱਧਰ ਤੇ ਮਨਾਉਂਦੀਆਂ ਨੇ। ਸੋ ਜੇਕਰ ਗੱਲ ਕਰੀਏ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਗੁਰੂ ਦੀ, ਤੇ ਕਈ ਵਾਰ ਸਾਡੇ ਮਨ 'ਚ ਆਉਂਦਾ ਕਿ ਸ਼ਾਇਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੀ ਸਿਰਫ ਸ਼ਬਦ ਗੁਰੂ ਦੀ ਗੱਲ ਕੀਤੀ ਆ, ਉਹਨਾਂ ਨੇ ਹੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਿਹੜਾ ਵਾ ਗੁਰੂ ਦਾ ਰੁਤਬਾ ਦਿੱਤਾ ਵਾ। ਉਹਨਾਂ ਨੇ ਹੀ ਕਿਹਾ ਸੀ ਜਾਣ ਲੱਗਿਆਂ ਕਿ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਆਪਾਂ ਇਤਿਹਾਸ ਵੱਲ ਝਾਤ ਮਾਰਦੇ ਹਾਂ ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਦਾ ਸਮਾਂ ਸੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਵੱਖ-ਵੱਖ ਜਿਹੜੇ ਧਰਮਾਂ ਦੇ ਲੋਕਾਂ ਨੂੰ ਸਮਝਾਉਂਦੇ ਹੋਏ ਸਿੱਧਾਂ ਜੋਗੀਆਂ ਨਾਲ ਜਦੋਂ ਉਹਨਾਂ ਦੀ ਮੁਲਾਕਾਤ ਹੋਈ ਤੇ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਇੱਕ ਸਵਾਲ ਕੀਤਾ ਸੀ। ਉਹਨਾਂ ਨੇ ਸਵਾਲ ਕੀਤਾ ਸੀ ਕਿ ਕਵਣ ਆਰੰਭ ਕਵਣ ਘਤ ਮੇਲਾ, ਕਵਣ ਗੁਰੂ ਕਿਸ ਕਾ ਤੂੰ ਚੇਲਾ, ਕਿ ਤੇਰਾ ਗੁਰੂ ਕੌਣ ਹੈ, ਤੂੰ ਕਿਸ ਦਾ ਚੇਲਾ ਹੈ? ਤੇ ਗੁਰੂ ਨਾਨਕ ਪਾਤਸ਼ਾਹ ਨੇ ਬੜੇ ਸਹਿਜ ਸੁਭਾਅ ਹੀ ਉਦੋਂ ਇਹ ਉੱਤਰ ਦਿੱਤਾ ਸੀ ਕਿ ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਕਿ ਮੇਰਾ ਗੁਰੂ ਜਿਹੜਾ ਉਹ ਸ਼ਬਦ ਹੈ। ਇਸ ਲਈ ਗੁਰੂ ਨਾਨਕ ਪਾਤਸ਼ਾਹ ਜੀ ਨੇ ਹੀ ਜਿਹੜਾ ਵਾ ਸ਼ਬਦ ਨੂੰ ਜਿਹੜਾ ਹੈ ਗੁਰੂ ਦੀ ਮਹਾਨਤਾ ਦਿੱਤੀ ਹੈ। ਤੇ ਇੱਥੇ ਇੱਕ ਸਮਝਣ ਵਾਲੀ ਗੱਲ ਆ, ਗੁਰੂ ਨਾਨਕ ਪਾਤਸ਼ਾਹ ਜੀ ਦਾ ਇਹ ਸਿਧਾਂਤ ਕਿ ਨਾ ਹੀ ਸਰੀਰ ਗੁਰੂ ਹੈ ਤੇ ਨਾ ਹੀ ਸਰੀਰ ਜਿਹੜਾ ਚੇਲਾ ਹੈ, ਕਿਉਂਕਿ ਉਹਨਾਂ ਦੇ ਇਹ ਜਿਹੜਾ ਸ਼ਬਦ ਹੈ ਉਹਦੇ ਵਿੱਚੋਂ ਇਹ ਝਲਕਾਰਾ ਪੈਦਾ ਹੁੰਦਾ ਏ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ, ਕਿ ਮੇਰਾ ਗੁਰੂ ਜਿਹੜਾ ਸ਼ਬਦ ਆ ਤੇ ਜਿਹੜੀ ਮੇਰੀ ਸੁਰਤ ਆ ਉਹ ਇਸ ਦੀ ਚੇਲੀ ਆ। ਨਾ ਹੀ ਸਰੀਰ ਗੁਰੂ ਹੈ ਤੇ ਨਾ ਹੀ ਸਰੀਰ ਜਿਹੜਾ ਹੈ ਚੇਲਾ ਹੈ। ਸੋ ਅੱਜ ਸਮੂਹ ਸੰਗਤਾਂ ਜਿਹੜੀਆਂ ਵੱਡੇ ਪੱਧਰ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੀਆਂ ਏ।
ਜਿੱਥੇ ਕਿ ਜਿਸ ਤਰ੍ਹਾਂ ਅੱਜ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕੀਤੀ ਜਾਵੇ ਤੇ ਅੱਜ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਬੜੇ ਨਕਲੀ ਜਿਹੜੇ ਆ ਸਾਧ ਜਿਹੜੇ ਬਣੇ ਆ, ਆਪਣੇ ਆਪ ਨੂੰ ਗੁਰੂ ਦੀ ਪਦਵੀ ਤੇ ਅਖਵਾ ਕੇ, ਜਿਸ ਤਰ੍ਹਾਂ ਕਿ ਆਮ ਸਿੱਖ ਦਾ ਫਰਜ਼ ਹੈ ਕਿ ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕੇ, ਹੋਰ ਕਿਸੇ ਨੂੰ ਮੱਥਾ ਨਾ ਟੇਕੇ। ਪਰ ਆਮ ਵੇਖਿਆ ਜਾਂਦਾ ਅੱਜ ਡੇਰਿਆਂ ਵਿੱਚ ਦੇਹਧਾਰੀ ਜਿਹੜੇ ਆ ਬਾਬੇ ਆ, ਉਹ ਵੀ ਆਪਣੇ ਆਪ ਨੂੰ ਮੱਥਾ ਟਿਕਾਉਂਦੇ ਆ ਤੇ ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਕਰਦੇ ਆ। ਇਹ ਅੱਜ ਨਹੀਂ ਚੱਲਿਆ ਆ, ਇਹ ਜਿਹੜਾ ਪੁਰਾਤਨ ਇਤਿਹਾਸ ਵੱਲ ਜਦੋਂ ਵੇਖੀਏ, ਜਦੋਂ ਭਾਈ ਮੱਖਣ ਸ਼ਾਹ ਗੁਰੂ ਤੇਗ ਬਹਾਦਰ ਜੀ ਦਾ ਸਮਾਂ ਸੀ, ਜਦੋਂ ਬਾਬੇ ਬਕਾਲੇ ਸਾਹਿਬ ਵਿਖੇ ਆਏ ਤੇ ਇੱਥੇ ਜਦੋਂ ਭਾਈ ਮੱਖਣ ਸ਼ਾਹ ਉਹਨਾਂ ਨੂੰ ਲੱਭਦਾ ਲੱਭਦਾ ਆਇਆ ਤੇ ਇੱਥੇ ਕੀ ਵੇਖਦਾ ਏ ਕਿ ਬਾਹਰ ਜਿਹੜੇ ਜਿਹੜੇ ਨਕਲੀ ਗੁਰੂ ਬੈਠੇ ਸੀ, ਉਹਨਾਂ ਨੇ ਜਿਹੜੀਆਂ ਮੰਜੀਆਂ ਲਾਈਆਂ ਸਨ, ਆਪੋ ਆਪਣੇ ਗੱਦੀਆਂ ਲਾਈਆਂ ਸੀ ਤਾਂ ਕਿ ਸ਼ਰਧਾਲੂਆਂ ਨੂੰ ਭੁਲੇਖਾ ਪਵੇ ਕਿ ਅਸਲੀ ਗੁਰੂ ਇਹੋ ਹੀ ਆ। ਪਰ ਜਦੋਂ ਭਾਈ ਮੱਖਣ ਸ਼ਾਹ ਨੇ ਆ ਕੇ ਪਰਖ ਕੀਤੀ ਤੇ ਫੇਰ ਜਾ ਕੇ ਪਤਾ ਲੱਗਿਆ ਕਿ ਅਸਲੀ ਗੁਰੂ ਜਿਹੜਾ ਗੁਰੂ ਤੇਗ ਬਹਾਦਰ ਪਾਤਸ਼ਾਹ ਏ, ਨਾ ਕਿ ਇਹ ਜਿਹੜੇ ਬਾਹਰ ਜਿਹੜੇ ਪਖੰਡੀ ਬੈਠੇ ਆ, ਇਹ ਅਸਲੀ ਗੁਰੂ ਹਨ। ਸੋ ਅੱਜ ਸਾਨੂੰ ਇਹ ਜਿਹੜੀ ਸਾਖੀ ਇਹ ਤੋਂ ਸਿੱਖਿਆ ਲੈਣੀ ਚਾਹੀਦੀ ਆ ਕਿ ਅੱਜ ਅਸੀਂ ਸ਼ਬਦ ਗੁਰੂ ਨੂੰ ਜਿਹੜੀ ਆ ਮਹਾਨਤਾ ਦਈਏ। ਸ਼ਬਦ ਗੁਰੂ ਜਿਹੜਾ ਗੁਰੂ ਗ੍ਰੰਥ ਸਾਹਿਬ ਆ, ਇਹ ਤੋਂ ਸਿਵਾਏ ਕਿਸੇ ਨੂੰ ਮੱਥਾ ਨਾ ਟੇਕੀਏ, ਇਹ 'ਤੇ ਪੂਰੀ ਆਸਥਾ ਰੱਖੀਏ। ਸੋ ਇਹ ਸਿੱਖ ਕੌਮ ਵਾਸਤੇ ਅੱਜ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਦਿਹਾੜਾ ਮਨਾਇਆ ਤਾਂ ਹੀ ਸਫਲ ਹੈ ਜੇਕਰ ਅਸੀਂ ਉਹਨਾਂ ਦੇ ਦੱਸੇ ਹੋਏ ਸਿਧਾਂਤ ਉੱਤੇ, ਗੁਰਬਾਣੀ ਦੇ ਦੱਸੇ ਹੋਏ ਸਿਧਾਂਤ ਉੱਤੇ ਚੱਲਾਂਗੇ। ਸੋ ਸਾਡੇ ਚੈਨਲ Wattan Di Mitti NEWS CHANNEL ਵੱਲੋਂ ਸਮੂਹ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸਮੂਹ ਸਿੱਖ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਆਸ ਕਰਦੇ ਹਾਂ ਕਿ ਆਪਾਂ ਗੁਰਬਾਣੀ ਦੀ ਰੋਸ਼ਨੀ ਵਿੱਚ ਆਪਣਾ ਜੀਵਨ ਜੀ ਕੇ ਆਪਣਾ ਜੀਵਨ ਜਿਹੜਾ ਸਫਲ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।